ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਇਹ ਜੋ ਖਬਰ ਤੁਸੀਂ ਦੇਖਣ ਜਾ ਰਹੇ ਹੋ, ਸਤਾਈ ਪੰਜ ਦੋ ਹਜ਼ਾਰ ਚੌਵੀ AMBEDKAR MISSION NEWS CHANNEL ਵੱਲੋਂ ਤੀਸਰਾ ਨੋਟਿਸ ਹੈ, ਜਿਸ ਵਿੱਚ ਸਰਦਾਰ ਕਿਰਪਾਲ ਸਿੰਘ, ਮਕਾਨ ਨੰਬਰ ਪੰਦਰਾਂ ਇੱਕ ਸੌ ਸੈਂਤੀ, ਗਲੀ ਨੰਬਰ ਦੋ, ਸਰਵਣ ਪਾਰਕ, ਰਾਹੋਂ ਰੋਡ, ਲੁਧਿਆਣਾ ਤੋਂ ਐਮਪੀ ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਫਤਿਹ ਤੋਂ ਚੋਣਾਂ ਲੜ ਰਹੇ ਹਨ, ਜਿਨ੍ਹਾਂ ਉੱਤੇ ਕੁਝ ਮੁਕੱਦਮੇ ਦਰਜ ਹਨ, ਜਿਨ੍ਹਾਂ ਦਾ ਵੇਰਵਾ ਇਸ ਪ੍ਰਕਾਰ ਹੈ। ਨੰਬਰ ਇੱਕ, ਸ਼ਮਿੰਦਰਪਾਲ ਸਿੰਘ, J M I C Ludhiana ਵਿੱਚ ਧਾਰਾ ਚਾਰ ਸੌ ਵੀਹ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਬੀ। ਨੰਬਰ ਦੋ, ਬਬੀਤਾ, J M I C Ludhiana, ਧਾਰਾ ਚਾਰ ਸੌ ਵੀਹ ਆਈ ਪੀ ਸੀ। ਨੰਬਰ ਤਿੰਨ, ਜਸਕਰਨ ਸੌਂਦ, J M I C Ludhiana, ਧਾਰਾ ਚਾਰ ਸੌ ਵੀਹ, ਚਾਰ ਸੌ ਅਠਤਾਲੀ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਪੰਜ ਸੌ ਚਾਰ, ਇੱਕ ਸੌ ਵੀਹ ਬੀ। ਨੰਬਰ ਚਾਰ, ਜਸਕਰਨ ਸੌਂਦ, J M I C Ludhiana, ਧਾਰਾ ਚਾਰ ਸੌ ਵੀਹ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਬੀ। ਨੰਬਰ ਪੰਜ, ਸ਼ਿਲਪਾ ਸਿੰਘ, ਲੁਧਿਆਣਾ, ਧਾਰਾ ਚਾਰ ਸੌ ਵੀਹ। ਨੰਬਰ ਛੇ, ਸ਼ਿੰਕੂ ਕੁਮਾਰ, ਧਾਰਾ ਚਾਰ ਸੌ ਵੀਹ, ਚਾਰ ਸੌ ਸਤਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਬੀ। ਇਹ ਅਲੱਗ-ਅਲੱਗ ਮੁਕੱਦਮੇ ਮਾਣਯੋਗ ਅਦਾਲਤ ਵਿੱਚ ਪੈਂਡਿੰਗ ਹਨ।